ਦੀਦੀ, ਤੁਹਾਨੂੰ ਕਾਹਦੀ ਫਿਕਰ ਲੱਗੀ ਆ? ਜਿਹੜੇ ਪੈਸੇ ਲਏ ਆ ਉਹ ਦੇਣੇ ਹੀ ਪੈਣੇ ਆ।
ਦੇਣੇ ਤੇ ਪੈਣੇ ਆ ਸੰਦੀਪ, ਪਰ ਉਦਾਂ ਦੇ ਦਿੰਦੇ ਨਾ ਹੋਰ ਗੱਲ ਹੀ। ਹੁਣ ਭੂਆ ਵੀ ਪੈਸਿਆਂ ਤੋਂ ਨਾਰਾਜ਼ ਹੋ ਗਈ ਆ ਤੇ ਐਦਾਂ ਚੰਗੇ ਥੋੜੀ ਲੱਗੀਦਾ ਵਾ।
ਉਹ ਤੁਸੀਂ ਵੀ ਬੜੇ ਭੂਆ ਦੇ ਮਗਰ ਲੱਗੇ ਸੀ, ਹੇਜਲੀ ਬਣਾਇਆ ਸੀ ਨਾ ਭੂਆ ਨੂੰ, ਤੇ ਭੂਆ ਨੇ ਤੇ ਫਿਰ ਕਰਨਾ ਸੀ। ਸਾਰੇ ਟੱਬਰ ਦੀ ਬੇਇੱਜ਼ਤੀ ਕਰਕੇ ਗਏ ਆ ਉਹ। ਦੀਦੀ, ਆ ਪੈਸਿਆਂ ਦੀ ਗੱਲ ਨਾ ਮੇਰੇ ਨਾਲ ਨਾ ਕਰੋ, ਠੀਕ ਆ ਨਾ? ਮੈਨੂੰ ਤੇ ਅੱਗੇ ਬੜੇ ਕੰਮ ਪਏ ਕਰਨ ਵਾਲੇ। ਜਿਹੜੀ ਵੀ ਗੱਲ ਹੁੰਦੀ ਆ, ਜਾਂ ਦਲਜੀਤ ਨਾਲ ਕਰਿਆ ਕਰੋ ਜਾਂ ਮੰਮੀ ਨਾਲ ਕਰਿਆ ਕਰੋ। ਮੰਮੀ ਜਾਣਾ ਕਿੱਧਰ ਵਾ? ਪਹਿਲਾਂ ਮੇਰਾ ਸਿਰ ਖਾਣ ਡਈ ਸੀ, ਮੈਂ ਡਈ ਸੀ ਕੰਮ ਕਰਨ। ਮੇਰਾ ਤੇ ਅੱਗੇ ਬੜਾ ਪਿਆ ਸੀ ਕੰਮ ਕਰਨ ਵਾਲਾ, ਤੇ ਘੜੀ ਕੁ ਪਿੱਛੋਂ ਕਰੀ ਜਾਣ, ਮੇਰੀ ਗੱਲ ਸੁਣ ਲਾ, ਗੱਲ ਸੁਣ ਲਾ। ਜਦੋਂ ਮੈਂ ਗੱਲ ਸੁਣੀ ਨਾ, ਤੇ ਇਹੋ ਡੈ ਪਈ ਰੋਣ।
ਉਦਾਂ ਨਾ ਦੀਦੀ, ਸਾਡੇ ਟੱਬਰ ਵਿੱਚ ਇਦਾਂ ਦੀ ਕਿਸੇ ਨੂੰ ਆਦਤ ਨਹੀਂ ਹੈਗੀ ਵੀ ਇੱਧਰ ਦੀ ਗੱਲ ਇੱਧਰ ਦੱਸੋ ਤੇ ਉੱਧਰ ਦੀ ਉੱਧਰ ਦੱਸੋ। ਕੀ ਲੈਣਾ ਵਾ? ਸਗੋਂ ਬੰਦਾ ਆਪਣੇ ਘਰ ਨਾਲ ਮਤਲਬ ਰੱਖੇ, ਆਪਣੇ ਘਰ ਆਜੀ ਬਾਜੀ ਰਵੇ। ਤੇ ਨਾਲੇ ਜੇ ਗੱਲ ਤੁਹਾਡੇ ਨਾਲ ਹੋ ਹੀ ਗਈ ਸੀ ਉਧਰ ਪੈਸਿਆਂ ਵੱਲੋਂ, ਤੇ ਇੱਧਰ ਆ ਕੇ ਕੀ ਦੱਸਣ ਆਈ?